ਸ਼ਰਨ ਵਿੱਚ ਸਤ ਸੰਗਤ ਰੂਪ ਵਿੱਚ ਜੁੜ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਅਭੇਦ ਹੋਣ ਵਾਸਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਜਿਨ੍ਹਾਂ ਨੇ ਆਪਣੇ ਕੰਨਾਂ ਦੇ ਨਾਲ ਸੁਣਿਆ ਹੈ, ਆਪਣੇ ਮਨ ਦੇ ਅੰਦਰ ਵਸਾਇਆ ਹੈ, ਤਾਂ ਉਹਨਾਂ ਦੇ ਅੰਦਰ ਇਹ ਤੜਫ ਤੇ ਭਾਵਨਾ ਪੈਦਾ ਹੋ ਗਈ ਕਿ ਸੱਚ ਤੋਂ ਬਗੈਰ, ਨਿਰੰਕਾਰ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਇਹ ਸਾਡਾ ਜੀਵਨ ਅਧੂਰਾ ਹੈ, ਜਿਸ ਵਾਸਤੇ ਆਪਾਂ ਸੰਗਤ ਵਿੱਚ ਜੁੜ ਕੇ ਬੈਠੇ ਹਾਂ। ਕਿਉਂਕਿ ਵਾਰ-ਵਾਰ ਗੁਰਬਾਣੀ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕਰਦੀ ਹੈ, ਜੇ ਅਸੀਂ ਸੱਚ ਨਾਲ ਨਾ ਮਿਲੇ, ਸਾਡਾ ਧਿਆਨ ਜੇ ਮਾਇਆ ਦੇ ਘਰ ਵਿੱਚ ਰਹਿ ਗਿਆ ਤੇ ਫਿਰ ਲੰਮੇ ਸਫ਼ਰ ਦੇ ਉੱਪਰ ਸਾਨੂੰ ਜਾਣਾ ਪਵੇਗਾ। ਇਸ ਕਰਕੇ ਹੁਣ ਆਪਾਂ ਜੋ ਸਿਮਰਨ ਕਰ ਰਹੇ ਸੀ, ਇਹ ਆਪਣੇ ਧਿਆਨ ਨੂੰ ਮਾਇਆ ਵੱਲੋਂ ਹਟਾ ਕੇ ਤੇ ਸੱਚ ਵੱਲ ਲਾਉਣ ਦਾ ਯਤਨ ਕਰ ਰਹੇ ਹਾਂ। ਇਹ ਹੈ ਆਪਣਾ ਮਕਸਦ। ਮਾਇਆ ਹੈ ਜੋ ਆਪਾਂ ਦੇਖਦੇ ਹਾਂ, ਅਰਧ ਇਸ ਨੂੰ ਆਖਦੇ ਨੇ। ਇਥੋਂ ਹੇਠਾਂ ਹੇਠਾਂ ਸਾਰਾ ਇਹ ਮਾਇਆ ਹੈ। ਅਸੀਂ ਜਾਣਾ ਹੈ ਉਰਧ ਦੇ ਵਿੱਚ। ਆਪਣੇ ਧਿਆਨ ਨੂੰ ਉੱਪਰ ਉਠਾ ਰਹੇ ਹਾਂ। ਉਰਧ ਦੇ ਵਿੱਚ ਨਿਰੰਜਣ ਦਾ ਵਾਸਾ ਹੈ, ਅਰਧ ਵਾਲੇ ਪਾਸੇ ਮਾਇਆ ਹੈ।
ਹੁਣ ਅਸੀਂ ਆਪਣਾ ਧਿਆਨ ਉਲਟਾ ਰਹੇ ਹਾਂ, ਮਨ ਨੂੰ ਉਲਟਾ ਰਹੇ ਹਾਂ, ਜਿਸ ਵਾਸਤੇ ਮਹਾਰਾਜ ਆਪਾਂ ਨੂੰ ਦੱਸਦੇ ਨੇ ਆਪਣਾ ਮਨ ਹੈ, ਇਸ ਨੂੰ ਮਾਇਆ ਵੱਲੋਂ ਉਦਾਸ ਕਰ ਰਹੇ ਹਾਂ। ਲੋਕ ਕੀ ਕਰਦੇ ਨੇ, ਜਿਨ੍ਹਾਂ ਨੂੰ ਗਿਆਨ ਨਹੀਂ, ਉਹ ਸੰਸਾਰ।